ਤੁਸੀਂ ਇੱਥੋਂ ਬੱਚਾ ਤਾਂ ਭੇਜ ਦਿੰਦੇ ਹੋ ਕਿ ਫਲਾਂ ਉੱਥੇ ਭੂਆ ਰਹਿੰਦੀ ਹੈ, ਉੱਥੇ ਮਾਸੀ ਰਹਿੰਦੀ ਹੈ, ਉੱਥੇ ਤਾਏ ਦਾ ਮੁੰਡਾ ਰਹਿੰਦਾ ਹੈ, ਉਹਨਾਂ ਕੋਲ ਜਾ ਕੇ ਰਹਿ ਲਈ, ਸੌਖੇ ਰਹੋਗੇ। ਇਹ ਸੌਖੇ ਰਹਿੰਦੇ ਵੀ ਹੈ ਲੋਕ ਜਾਂ ਨਹੀਂ ਰਹਿੰਦੇ? ਬੱਚਿਆਂ ਨਾਲ ਗੱਲ ਕਰਕੇ ਕੀ ਸਮਝ ਆਇਆ?
ਪਲੀਜ਼ ਆਪਣੇ ਬੱਚਿਆਂ ਨੂੰ ਜ਼ਿਆਦਾ ਟਰਸਟ ਕਰੋ, ਉਹਨਾਂ 'ਤੇ ਇਤਬਾਰ ਕਰੋ। ਉਹਦਾ ਕਾਰਨ ਇਹ ਹੈ ਜੀ, ਮੈਂ ਤੁਹਾਨੂੰ ਇੱਕ ਉਦਾਹਰਣ ਦੇ ਤੌਰ 'ਤੇ ਦੱਸਦਾ ਵੀ ਇੱਕ ਮੇਰੇ ਉੱਥੇ ਬੱਚੀ ਸੀਗੀ, ਉਹਦੇ ਬਾਰੇ ਮੈਂ ਕਿਤਾਬ 'ਚ ਲਿਖਿਆ, ਜਿਹੜੀ ਆਪਣੇ ਖਰਚੇ 'ਤੇ ਏਰੋਨੋਟੀਕਲ ਇੰਜੀਨੀਅਰਿੰਗ ਕਰ ਰਹੀ ਹੈ। ਉਹਦੀ ਕਲਾਸ 'ਚ ਹੋਰ ਕੁੜੀ ਸੀਗੀ ਜਿਹੜੀ ਬਰੈਂਪਟਨ ਰਹਿੰਦੀ ਹੈ, ਇਹ ਰਹਿੰਦੇ ਟੋਰਾਂਟੋ ਯੂਨੀਵਰਸਿਟੀ 'ਚ, ਟੋਰਾਂਟੋ ਡਾਊਨਟਾਊਨ 'ਚ ਹੈ। ਉਹਨੇ ਕਮਰਾ ਲਿਆ, ਉਹਨੇ ਉਸ ਕੁੜੀ ਨੂੰ ਕਿਹਾ ਵੀ ਤੂੰ ਮੇਰੇ ਕਮਰੇ 'ਚ ਸ਼ਿਫਟ ਕਰ ਜਾ, ਕਿਰਾਇਆ ਅੱਧਾ ਅੱਧਾ ਕਰ ਲਾਂਗੇ, ਸੌਖੇ ਰਵਾਂਗੇ, ਨਾਲੇ ਤੇਰਾ ਟਰੈਵਲਿੰਗ ਬਚ ਜੂਗੀ। ਬਰੈਂਪਟਨ ਤੋਂ ਘੰਟਾ ਸਵਾ ਘੰਟਾ ਲੱਗ ਜਾਂਦਾ ਆਉਂਦੇ ਹੋਏ। ਅਤੇ ਉਹ ਕਹਿੰਦੀ ਮੇਰੇ ਘਰਦਿਆਂ ਨੇ ਨਹੀਂ ਆਉਣ ਦੇਣਾ। ਘਰਦੇ ਕਿੱਥੇ ਨੇ? ਉਹ ਬਾਹਰ ਪੰਜਾਬ 'ਚ ਬੈਠੇ ਆ। ਕਹਿੰਦੇ ਕਿਉਂ? ਕਹਿੰਦੇ ਉਹ ਭੂਆ ਕੋਲ ਬੈਠੀ ਆ। ਉਹ ਕਹਿੰਦੇ ਭੂਆ ਕੋਲ ਰਹਿ। ਉਹ ਕਹਿੰਦੇ ਉਹਨਾਂ ਨੂੰ ਸਮਝਾ। ਖੈਰ ਜੀ ਗੱਲ ਗੁੱਲ ਹੋਈ, ਉਹ ਕਹਿੰਦੇ ਚੱਲ, ਪਹਿਲਾਂ ਤਾਂ ਪੇਰੈਂਟਸ ਨੇ ਕਿਹਾ ਵੀ ਭੂਆ ਕੋਲ ਹੀ ਰਹੀ ਚੱਲ, ਕਿਉਂ ਨਹੀਂ ਕਰਦੀ, ਐ ਨਹੀਂ ਕਰਦੀ। ਹੁਣ ਉਹਨੇ ਕਿਹਾ ਚੱਲ ਭੂਆ ਜੇ ਦੇਖ ਜੇਗੀ ਤਾਂ ਭੂਆ ਮਨਜ਼ੂਰ ਕਰ ਦੇਗੀ ਤਾਂ ਚੱਲ ਜਾਓ। ਉਹ ਕਹਿੰਦੇ ਭੂਆ ਉਹਦੀ ਆਈ, ਕਮਰਾ ਦੇਖਦੇ ਹੀ, ਕਮਰੇ ਤੋਂ ਪਹੁੰਚਣ ਤੋਂ ਪਹਿਲਾਂ ਹੀ ਨੁਕਸ ਕੱਢਣ ਲੱਗ ਗਈ ਵੀ ਇਸ ਤਾਂ ਆਹ ਠੀਕ ਨਹੀਂ, ਆਹ ਠੀਕ ਨਹੀਂ, ਕਮਰੇ ਸਾਰੇ ਨੁਕਸ ਕੱਢਤੇ। ਅਤੇ ਮੈਂ ਰਿਅਲਾਈਜ਼ ਕਰ ਲਿਆ ਵੀ ਆਉਣ ਨਹੀਂ ਦੇਣਾ ਚਾਹੁੰਦੇ। ਮੈਂ ਕਿਹਾ ਉਹਨਾਂ ਦਾ ਕੀ ਇੰਟਰਸਟ ਹੈ? ਉਹ ਕਹਿੰਦੇ ਜੀ ਉਹ ਆਪਣੇ $600 ਉਸ ਤੋਂ ਕਿਰਾਇਆ ਲੈਂਦੇ ਆ ਅਤੇ ਉਹਦੇ ਪੇਰੈਂਟਸ 'ਤੇ ਅਹਿਸਾਨ ਕਰਦੇ ਆ ਕਿ ਦੇਖੋ ਵੀ ਅਸੀਂ ਇਹ ਕਮਰਾ $900 'ਤੇ ਦੇ ਸਕਦੇ ਹਾਂ, 900 ਘੱਟ 'ਚ ਰੱਖੀ ਹੋਈ ਵੀ ਇਹ ਕਮਰਾ $900 'ਤੇ ਚੜ੍ਹਦਾ ਸੀਗਾ, ਅਸੀਂ ਤਾਂ 600 ਲੈਂਦੇ।
ਤੁਹਾਡੀ ਕੁੜੀ ਰੱਖੀ ਹੋਈ ਆਪਣੇ ਕੋਲ, ਰੱਖੀ ਵੀ ਹੋਈ ਔਰ ਘੱਟ 'ਚ ਵੀ ਰੱਖੀ ਹੋਈ ਹੈ।
ਮੈਂ ਕਿਹਾ ਚੜ੍ਹਦਾ ਸੀ? ਕਹਿੰਦੇ ਨਹੀਂ, ਉਹਨੂੰ ਬੇਸਮੈਂਟ ਤਾਂ ਉਹਨਾਂ ਨੇ ਚੜ੍ਹਾਈ ਹੋਈ ਹੋਈ ਹੈ, ਉਹ ਤਾਂ ਆਪਣੇ ਘਰ ਉੱਪਰਲਾ ਕਮਰਾ ਜਿਹੜਾ ਵੈਸੇ ਕੋਈ ਕਿਰਾਏ 'ਤੇ ਨਹੀਂ ਲੈਂਦਾ, ਉਹ ਦਿੱਤਾ ਹੋਇਆ ਉਹਨਾਂ ਨੇ। ਅਤੇ ਉਹ ਕਹਿੰਦੇ ਉਹ ਵੀ ਉਹਦੇ ਨਾਲ ਬੇਟੀ ਨਾਲ ਸ਼ੇਅਰ ਕਰਦੀ ਹੈ, ਇਹ $600 ਵੀ ਦਿੰਦੀ ਹੈ, ਪਰ $600 ਤੋਂ ਜ਼ਿਆਦਾ ਇੰਪੋਰਟੈਂਟ ਉਹਨੂੰ ਕੀ ਹੈ ਵੀ ਉਹ ਜਦੋਂ ਰੋਟੀ ਬਣਨੀ ਹੋ ਉਹਨੂੰ ਕਹਿ ਦਿੰਦੀ ਆਟਾ ਗੁੰਨ ਦੇ, ਆਹ ਫਲਾਣਾ ਕੰਮ ਕਰਦੇ, ਉਹਨੂੰ ਯੂਜ਼ ਵੀ ਕਰ ਰਹੀ ਹੈ। ਜਾਂ ਕਦੇ ਬੱਚੇ ਛੋਟੇ ਹੈ, ਬੱਚੇ ਘਰ 'ਚ ਛੱਡ ਕੇ ਜਾਣੇ ਤਾਂ ਉਹਦੇ ਸਿਰ 'ਤੇ ਛੱਡ ਕੇ ਆਪ ਕੰਮ ਕਰੇ। ਭੂਆ ਨੂੰ ਉਹਦੀ ਐਡਵਾਂਟੇਜ ਹੈ, ਡਿਸਐਡਵਾਂਟੇਜ ਕੋਈ ਨਹੀਂ ਗੀ। ਅਤੇ ਉਹ ਤਾਂ ਨਹੀਂ ਚਾਹੁੰਦੀ ਵੀ ਲੱਭੇ ਜਾਏ, ਪਰ ਕਿਉਂਕਿ ਪੇਰੈਂਟਸ ਨਹੀਂ ਟਰਸਟ ਕਰ ਰਹੇ।
ਇੰਡੀਆ 'ਚ ਬੈਠਾ ਪੇਰੈਂਟਸ ਜਿਹੜਾ।
ਹਾਂਜੀ, ਉਹ ਟਰਸਟ ਨਹੀਂ ਕਰ ਰਿਹਾ ਬੱਚੇ ਨੂੰ ਕਿ ਬੱਚਾ ਵਿਗੜ ਜੂਗਾ, ਬੱਚਾ ਵਿਗੜ ਜੂਗਾ। ਬੱਚਾ ਤਾਂ ਤੁਹਾਡਾ ਚੰਡੀਗੜ੍ਹ ਵੀ ਵਿਗੜ ਜਾਏਗਾ ਜੇ ਵਿਗੜਨ ਵਾਲਾ ਹੋਇਆ ਤਾਂ। ਮੇਰੀ ਬੇਟੀ ਦਿੱਲੀ ਪੜ੍ਹਨ ਗਈ ਸੀਗੀ ਬਹੁਤ ਸਾਲ ਪਹਿਲਾਂ, ਅਤੇ ਮੈਨੂੰ ਆ ਗਏ ਸੀਗੇ ਰਿਸ਼ਤੇਦਾਰ, ਕਹਿੰਦੇ ਭਾਜੀ ਉੱਥੇ ਨਾ ਭੇਜੋ ਦਿੱਲੀ। ਮੈਂ ਕਿਹਾ ਜੀ ਕਿਉਂ? ਕਹਿੰਦੇ ਬੱਚਾ ਵਿਗੜ ਜੂਗਾ। ਮੈਂ ਕਿਹਾ ਜੀ ਬੱਚੇ ਤਾਂ ਮੈਂ ਚੰਡੀਗੜ੍ਹ ਵੀ ਵਿਗੜਦੇ ਦੇਖੇ, ਮੈਂ ਚੰਡੀਗੜ੍ਹ ਨੂੰ ਦਿੱਲੀ ਕਿਉਂ ਨਾ ਟਰਸਟ ਕਰਾਂ ਬੱਚੇ ਨੂੰ? ਅਤੇ ਮੇਰੀ ਦਰਖਾਸਤ ਪੇਰੈਂਟਸ ਨੂੰ ਇਹ ਹੈ ਕਿ ਆਪਣੀ ਮਿਹਨਤਾਂ ਕਰਕੇ ਕਿਰਾਏ ਦੇ ਰਹੇ ਬੱਚੇ। ਉਹ ਕੁੜੀ ਪੜ੍ਹ ਵੀ ਰਹੀ ਹੈ, ਜੋਬ ਵੀ ਕਰ ਰਹੀ ਹੈ, ਖਰਚਾ ਵੀ ਕੱਢ ਰਹੀ ਹੈ, ਅਤੇ ਉਹਨੂੰ ਇੰਨਾ ਕੁ ਤਾਂ ਉਸ 'ਤੇ ਟਰਸਟ ਕਰੋ ਕਿ ਵੀ ਉਹ ਆਪਣੀ ਡਿਸੀਜਨ ਆਪ ਲੈ ਸਕੇ।